ਬਾਬਾ ਜੀ, ਇਹ ਦਲ ਨਾਲ ਜੀ?
ਹਾਂਜੀ।
ਕਿਹੜੇ ਦਲ ਨਾਲ ਜੀ?
ਤਰਨਾ ਦਲ।
ਤਰਨਾ ਦਲ। ਕਿਹੜੀ ਜਗ੍ਹਾ ਤੋਂ?
ਬਾਬਾ ਬਕਾਲਾ ਸਾਹਿਬ।
ਇਹ ਬਹੁਤ ਚੰਗੀ ਗੱਲ ਹੈ ਕਿ ਸ਼ਰਧਾ ਹੈ, ਭਾਵਨਾ ਹੈ ਸਾਰਿਆਂ ਦੇ ਵਿੱਚ, ਤੇ ਮਹਾਰਾਜ ਕਿਰਪਾ ਕਰਨ। ਸੋ ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਜਥੇਦਾਰ ਸਾਹਿਬਾਨ, ਕਿਉਂਕਿ ਇਹ ਫੌਜਾਂ ਇੱਕ ਜਗ੍ਹਾ ਤੇ ਨਹੀਂ ਰਹਿੰਦੀਆਂ, ਇਹਨਾਂ ਦਾ ਸਾਰੇ ਚਾਰ ਕੁੰਟ ਦੇ ਉੱਤੇ ਪਹਿਰਾ ਹੁੰਦਾ ਫੌਜਾਂ ਦਾ। ਇਸ ਕਰਕੇ ਕੋਈ ਕਿਤੋਂ ਫੌਜ ਆਈ ਹੈ, ਕੋਈ ਜਥੇਦਾਰ ਸਾਹਿਬਾਨ ਯੂਪੀ ਤੋਂ ਆਏ ਹੈ, ਕੋਈ ਇਸੇ ਤਰ੍ਹਾਂ ਮਾਝੇ ਤੋਂ, ਕੋਈ ਮਾਲਵੇ ਤੋਂ, ਇਸੇ ਤਰ੍ਹਾਂ ਕੋਈ ਦੁਆਬੇ ਤੋਂ, ਇਹ ਵੱਖ-ਵੱਖ ਸਾਰੇ ਹਿੱਸਿਆਂ ਤੋਂ, ਵੱਖ-ਵੱਖ ਸਾਰੇ ਪੰਜਾਬ ਤੋਂ, ਬਾਹਰਲੀਆਂ ਸਟੇਟਾਂ ਤੋਂ ਸਾਰੀਆਂ ਫੌਜਾਂ ਇੱਥੇ ਪਹੁੰਚੀਆਂ ਨੇ। ਗੁਰੂ ਮਹਾਰਾਜ ਕਿਰਪਾ ਕਰਨ। ਸੋ ਜਥੇਦਾਰ ਬਾਬਾ ਮੇਜਰ ਸਿੰਘ ਜੀ ਐਨਕਲੇਵ ਘੋੜਸਵਾਰ, ਸੋ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ, ਧੰਨਵਾਦ। ਸੋ ਫੌਜਾਂ ਨੂੰ ਬੇਨਤੀ ਹੈ ਘੋੜੇ ਸਵਾਰਾਂ ਵਾਲਿਆਂ ਨੂੰ, ਤਾਂ ਕਿ ਹੌਲੀ ਹੌਲੀ ਥੋੜ੍ਹਾ ਟਰੈਕ ਬਣ ਜਾਵੇ। ਉਹਦੇ ਨਾਲ ਕੀ ਹੈ ਕਿ ਜਦੋਂ ਜਥੇਦਾਰ ਸਾਹਿਬਾਨ ਸਾਰੇ ਆਉਣਗੇ, ਸਾਰੀ ਘੋੜਸਵਾਰ ਫੌਜ ਪਹੁੰਚੇਗੀ ਤੇ ਆਪਾਂ ਸਾਰਿਆਂ ਦੇ ਦਰਸ਼ਨ ਕਰਨੇ ਆ, ਤੇ ਤਾਂ ਕਿ ਕਿਸੇ ਦੇ ਸੱਟ ਚੋਟ ਨਾ ਲੱਗੇ। ਸਾਰੇ ਜਾਣਿਆਂ ਨੇ ਥੋੜ੍ਹੀ ਥੋੜ੍ਹੀ ਜਗ੍ਹਾ ਉਹ ਜ਼ਰੂਰ ਛੱਡ ਦਿਓ, ਤਾਂ ਕਿ ਘੋੜੇ ਸਹੀ ਢੰਗ ਦੇ ਨਾਲ ਆਪਣੀ ਦੌੜ ਤੇ ਆਪਣੇ ਕਰਤੱਵ ਉਹਨਾਂ ਦੇ ਉੱਤੇ ਘੋੜਸਵਾਰ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਘੋੜਸਵਾਰਾਂ ਦੀ ਬਹੁਤ ਵੱਡੀ ਕਮਾਈ ਹੈ, ਤੇ ਬੜੀ ਵੱਡੀ ਮਿਹਨਤ ਹੁੰਦੀ ਹੈ, ਜਿਨ੍ਹਾਂ ਨੇ ਘੋੜੇ ਨੂੰ, ਰਾਕੀ ਨੂੰ, ਜਾਨ ਭਾਈ ਨੂੰ ਸੋ ਬਹੁਤ ਸਾਰੀਆਂ ਫੌਜਾਂ, ਬਹੁਤ ਸਾਰੇ ਘੋੜਸਵਾਰ, ਬਹੁਤ ਸਾਰੀ ਗੁਰੂ ਕੀਆਂ ਲਾਡਲੀਆਂ ਫੌਜਾਂ ਅੱਜ ਇਸ ਜੱਟ ਬੰਦਾ ਸਟੇਜ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਖਰੀ ਨਿਵੇਕਲੀ ਗੱਲ ਉਹ ਸਾਰੀ ਦੁਨੀਆ ਦੇ ਵਿੱਚ ਖਾਲਸੇ ਪੰਥ ਦੀ ਰੱਖੀ ਹੈ। ਉਹ ਇਹ ਕਿ ਦੁਸ਼ਮਣ ਦੇ ਉੱਤੇ ਕਿਵੇਂ ਹੱਲਾ ਕਰਨਾ। ਇਹ ਹੋਲੇ ਮਹੱਲੇ ਦੇ ਉੱਤੇ, ਇਹ ਜੋੜ ਮੇਲੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਜੰਗੀ ਕਰਤੱਵ, ਖਾਲਸੇ ਦੇ ਜਾਹੋ ਜਲਾਲ, ਖਾਲਸੇ ਦੇ ਬੋਲਬਾਲੇ, ਗੁਰੂ ਕੀਆਂ ਫੌਜਾਂ, ਗੁਰੂ ਕੇ ਨਿਸ਼ਾਨ, ਗੁਰੂ ਕੇ ਘੋੜਸਵਾਰ, ਗੁਰੂ ਕੇ ਨਗਾਰੇ ਔਰ ਸਾਰੇ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਔਰ ਸਾਰੀਆਂ ਫੌਜਾਂ, ਜਿਨ੍ਹਾਂ ਦੀ ਬੜੀ ਵੱਡੀ ਕਮਾਈ, ਬੜੀ ਵੱਡੀ ਸੇਵਾ ਹੁੰਦੀ ਹੈ, ਉਹ ਸਾਰੇ ਹੀ ਅੱਜ ਇੱਥੇ ਹੋਲੇ ਮਹੱਲੇ ਦੇ ਪਾਵਨ ਦਿਹਾੜੇ ਦੇ ਉੱਤੇ ਕਿਹਾ ਸੀ ਕਿ ਮੇਰੇ, ਉਹਨਾਂ ਨੇ ਆਖਿਆ, ਕਹਿੰਦੇ ਔਰੰਗਜ਼ੇਬ ਦਾ ਕੋਈ ਵੀ ਫਰਮਾਨ ਅਸੀਂ ਨਹੀਂ ਮੰਨਣਾ। ਇਹ ਔਰੰਗਜ਼ੇਬ ਨੇ ਆਦੇਸ਼ ਕੀਤਾ ਕਿ ਮੇਰੇ ਰਾਜ ਦੇ ਵਿੱਚ ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਤੇ ਦਸਵੇਂ ਪਾਤਸ਼ਾਹ ਨੇ ਆਖਿਆ, ਸਾਡੀਆਂ ਫੌਜਾਂ ਇੱਕ, ਦੋ, ਚਾਰ, ਛੇ ਛੇ ਘੋੜਿਆਂ ਤੇ ਘੋੜਸਵਾਰੀ ਕਰਨਗੀਆਂ। ਇਹ ਗੁਰੂ ਸਾਹਿਬ ਦੀ ਕਿਰਪਾ। ਫਿਰ ਉਹਨੇ ਆਖਿਆ ਕਿ ਮੇਰੇ ਰਾਜ ਦੇ ਵਿੱਚ, ਔਰੰਗਜ਼ੇਬ ਨੇ ਆਖਿਆ, ਕੋਈ ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ। ਇਹ ਸਰਦਾਰੀ ਦੀ ਨਿਸ਼ਾਨੀ ਹੈ।
ਬਾਬਾ ਜੀ, ਹਥਿਆਰ ਦਾ ਨਾਮ ਕੀ ਹੈ?
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਉਲਟ ਆਦੇਸ਼ ਜਾਰੀ
ਇਹ ਹਥਿਆਰ ਦਾ ਨਾਮ ਹੈਗਾ ਸਫਾ ਜੰਗ ਜੀ।
ਹਾਂਜੀ,
ਕੀਤਾ।
ਸਫਾ ਜੰਗ।
ਉਹ ਕਹਿੰਦੇ ਸਾਡੀਆਂ ਫੌਜਾਂ ਦੋਹਰੀਆਂ ਦੋਹਰੀਆਂ ਦਸਤਾਰਾਂ, ਦੋਹਰੇ ਦੋਹਰੇ
ਸਫਾ ਜੰਗ। ਤੇ ਯੂਜ਼ ਕਿਵੇਂ ਹੁੰਦਾ ਇਹ?
ਜੰਗ ਦੇ ਮੈਦਾਨ ਵਿੱਚ ਯੂਜ਼ ਹੁੰਦਾ ਦੋਵਾਂ ਪਾਸੇ ਦਾ ਜੀ,
ਦਮਾਲੇ, ਔਰ ਇੱਥੋਂ ਤੱਕ ਮਹਾਰਾਜ ਨੇ ਆਖਿਆ ਕਿ ਉੱਚਾ ਬੁੱਕਾ ਜੋ ਸੱਜੇ ਨਾਮ
ਤਿੰਨਾਂ ਪਾਸੇ ਦੇ ਉੱਪਰੋਂ ਵੀ।
ਠੀਕ ਹੈ ਜੀ।
ਨਿਹੰਗ ਸੁਜਾਨ ਦਾ, ਇਹ ਕਲਗੀਆਂ ਤੋੜੇ ਸੱਚੇ ਪਾਤਸ਼ਾਹ ਨੇ ਕੱਲੇ ਕੱਲੇ ਦੇ ਲਾਤੇ, ਕੱਲੇ ਕੱਲੇ ਨੂੰ ਲਾੜੇ ਬਣਾ ਦਿੱਤਾ, ਕੱਲੇ ਕੱਲੇ ਨੂੰ ਪਾਤਸ਼ਾਹੀ ਦੇ ਦਿੱਤੀ। ਮਹਾਰਾਜ ਨੇ ਚੁਣ ਕੇ, ਮਹਾਰਾਜ ਨੇ ਸਭ ਤੋਂ ਸੋਹਣਾ ਸੁੰਦਰ ਪਾਤਸ਼ਾਹਾਂ ਵਾਲਾ ਬਾਣਾ। ਮਹਾਰਾਜ ਕਹਿੰਦੇ ਇਹ ਨਾ ਕਿਹੋ ਕਿ ਮੈਂ ਇਕੱਲੇ ਨੇ ਪਾਉਣਾ। ਮਹਾਰਾਜ ਕਹਿੰਦੇ ਖਾਲਸੇ ਪੰਥ ਨੂੰ ਸਾਰਿਆਂ ਨੂੰ ਇੱਕੋ ਜਿਹਾ ਹੀ, ਸਾਰਿਆਂ ਨੂੰ ਕਹਿੰਦੇ ਖਾਲਸੇ ਦਾ ਬਾਣਾ ਬਖਸ਼ਿਸ਼ ਕੀਤਾ। ਸਾਰੇ ਹੀ ਗੁਰੂ ਕਾ ਖਾਲਸਾ ਪੰਥ ਇੱਕੋ ਹੀ ਬਾਣੇ ਦੇ ਵਿੱਚ, ਇੱਕੋ ਬਾਣੀ ਦੇ ਵਿੱਚ ਔਰ ਇੱਕੋ ਮਰਯਾਦਾ ਦੇ ਵਿੱਚ ਰਹਿ ਕੇ ਤਿਆਰ ਬਰ ਤਿਆਰ ਅੱਜ ਸਾਰੀ ਦੁਨੀਆ ਦੇ ਵਿੱਚ ਖਾਲਸਾ ਪੰਥ ਛਾਇਆ ਹੋਇਆ। ਜਿੱਥੇ ਕਿਤੇ ਦੇਖ ਲਓ ਬਾਹਰਲੇ ਮੁਲਕਾਂ 'ਚ ਔਰ ਇੱਥੇ ਦੇਖ ਲਓ, ਇੱਥੇ ਕਿੱਡੇ ਖਾਲਸੇ ਦੇ ਜਾਹੋ ਜਲਾਲ ਦੇ ਦਰਸ਼ਨ ਹੁੰਦੇ ਆ। ਕਿੱਡੀ ਕਿਰਪਾ ਹੈ ਗੁਰੂ ਮਹਾਰਾਜ ਦੀ। ਇਹ ਗੁਰੂ ਮਹਾਰਾਜ ਨੇ ਰਾਜਿਆਂ ਵਾਲਾ ਬਾਣਾ ਬਖਸ਼ਿਸ਼ ਕੀਤਾ ਆਪਾਂ ਨੂੰ, ਮਹਾਰਾਜ ਨੇ ਆਪਣਾ ਸਰੂਪ ਦਿੱਤਾ ਹੈ। ਸੋ ਮਹਾਰਾਜ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸੱਚੇ ਪਾਤਸ਼ਾਹ ਨੇ ਕਿਸੇ ਵੀ ਦੇਵੀ ਦੇਵਤੇ ਨੇ ਆਪਣੇ ਚੇਲੇ ਨੂੰ ਆਪਣੇ ਵਰਗਾ ਸਰੂਪ ਨਹੀਂ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣੇ ਵਰਗਾ ਬਾਣਾ, ਆਪਣੇ ਵਰਗੇ ਦਮਾਲੇ, ਆਪਣੇ ਵਰਗੇ ਜੰਗੀ ਸ਼ਸਤਰ, ਤਿਆਰ ਬਰ ਤਿਆਰ ਔਰ ਸਾਰੀ ਮਰਯਾਦਾ ਗੁਰੂ ਗੋਬਿੰਦ ਸਿੰਘ ਮਹਾਰਾਜ। ਤਿਆਰ ਬਰ ਤਿਆਰ ਹੋਵੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇੱਥੇ ਆਇਆਂ ਦਾ ਸਾਡਾ ਤਾਂ ਹੀ ਸਫਲਾ ਹੈ ਜੇ ਅਸੀਂ ਆ ਕੇ ਅੱਜ ਆਪਾਂ ਖਾਲਸੇ ਦੇ ਜੱਗ ਨੂੰ ਕਰਤੱਵ ਦੇਖਣੇ ਆ ਨਾ। ਸੋ ਇਸ ਕਰਕੇ ਆਪਾਂ ਵੀ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਸਿੰਘ ਬਣਾਓ, ਸਾਨੂੰ ਵੀ ਆਪਣੇ ਧੀਆਂ ਪੁੱਤਰ ਬਣਾਓ, ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ, ਅਸੀਂ ਵੀ ਬਾਣੀ ਬਾਣੇ ਦੇ ਵਿੱਚ ਤਿਆਰ ਬਰ ਤਿਆਰ ਹੋਈਏ। ਇਹ ਅਰਦਾਸਾਂ ਬੇਨਤੀਆਂ ਆਪਾਂ ਸਾਰਿਆਂ ਨੇ ਇੱਥੇ ਯਾਤਰਾ ਦੌਰਾਨ ਕਰਨੀਆਂ ਨੇ। ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਅਫਸਰ ਸਾਹਿਬਾਨ, ਜਿਨ੍ਹਾਂ ਦੀ ਆਪਾਂ ਥਾਣੇ ਦੇ ਜਥੇਦਾਰ ਬਾਬਾ ਸੁਬੇਗ ਸਿੰਘ ਜੀ, ਉਹ ਵੀ ਪਹੁੰਚੇ ਨੇ ਦਰਸ਼ਨ। ਜਿੰਨੇ ਵੀ ਅੱਜ ਨਿਹੰਗ ਸਿੰਘ ਦਾ ਪੰਥ ਹੈ ਕਿ ਸਾਰੇ ਬੱਚਿਆਂ ਦੇ ਵਿੱਚੋਂ ਇੱਕ ਇੱਕ ਬੱਚਾ ਆਪਾਂ ਬੁੱਢੇ ਦਲ ਨੂੰ ਦੇਣਾ, ਬੁੱਢੇ ਦਲ ਨੂੰ। ਸੋ ਇਹ ਤਾਂ ਹੀ ਫੌਜ, ਕਿਉਂਕਿ ਜਦੋਂ ਨਿੱਕੇ ਨਿੱਕੇ ਭੁਜੰਗੀ ਇਹ ਵਿੱਚ ਆਉਣਗੇ, ਇਹ ਜਦੋਂ ਸੇਵਾ ਕਰਨਗੇ, ਫਿਰ ਕਿਰਪਾ ਹੁੰਦੀ ਹੈ। ਇਹ ਛੋਟੇ ਛੋਟੇ ਹੁੰਦੇ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ, ਇਹ ਵੀ ਛੋਟੇ ਹੁੰਦੇ ਦਲ ਪੰਥ ਦੇ ਵਿੱਚ ਹੀ ਆਏ, ਭੁਜੰਗੀ ਸਨ। ਇਸੇ ਤਰ੍ਹਾਂ ਬਾਬਾ ਜੋਗਾ ਸਿੰਘ ਜੀ, ਜੋ ਤਰਨਾ ਦਲ ਬਾਬਾ ਬਕਾਲੇ ਦੇ ਮੁਖੀ ਨੇ, ਇਹ 3.5 ਸਾਲ ਦੇ ਸੀ ਜਦੋਂ ਪੰਥ ਦੇ ਵਿੱਚ ਚੜ੍ਹਾ ਦਿੱਤੇ ਪਰਿਵਾਰ। ਵੀ ਜਿੱਦਾਂ ਇੱਕ ਫੌਜੀ ਤਿਆਰ ਕੀਤਾ ਜਾਂਦਾ ਨਾ, ਇੱਦਾਂ ਹੀ ਇੱਕ ਨਿਹੰਗ ਸਿੰਘ ਤਿਆਰ ਕੀਤਾ ਜਾਂਦਾ। ਹੁਣ ਤੁਸੀਂ ਦੇਖ ਲਓ, ਫੌਜੀ ਦੇ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੀ ਉਹਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ। ਇੱਦਾਂ ਹੀ ਨਿਹੰਗ ਸਿੰਘ ਸਿੱਖਿਆ ਹੋਇਆ।
ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਉਹ ਸਕੂਲ ਇਹ ਬੁੱਢੇ ਦਲ ਦੀ ਬਹੁਤ ਵੱਡੀ ਦੇਣ ਹੈ। ਸੋ ਇਸੇ ਤਰ੍ਹਾਂ ਸਮਾਣੇ ਦੇ ਵਿੱਚ ਬਹੁਤ ਵੱਡਾ ਸਕੂਲ ਬੁੱਢੇ ਦਲ ਵੱਲੋਂ ਖੋਲ੍ਹਿਆ ਹੋਇਆ ਹੈ। ਸੋ ਇਸੇ ਤਰ੍ਹਾਂ ਤਰਨਾ ਦਲ ਹਰੀਆਂ ਵੇਲਾਂ ਵਾਲਿਆਂ ਵੱਲੋਂ ਵੀ ਬਹੁਤ ਵੱਡਾ ਚੱਬੇਵਾਲ ਦੇ ਵਿੱਚ ਬੱਚਿਆਂ ਨੂੰ ਨਾਲ ਨਾਲ ਹਾਜ਼ਰੀ ਭਰਨੀ ਹੈ। ਸੋ ਸਾਰੀਆਂ ਹੀ ਫੌਜਾਂ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦਲ ਪੰਥ ਪਹੁੰਚ ਰਹੇ ਨੇ। ਔਰ ਦੇਖੋ, ਗੱਡੀ ਆ ਗਈ ਹੈ ਜਿਹਦੇ ਉੱਤੇ ਹੋਲਾ-ਮਹੱਲਾ ਲਿਖਿਆ ਹੋਇਆ ਹੈ ਔਰ ਗਰਾਊਂਡ ਦੇ ਵਿੱਚ ਐਂਟਰ ਕਰ ਚੁੱਕੀ ਹੈ। ਜੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸੰਸਥਾ ਤਖਤ, ਜਿਨ੍ਹਾਂ ਦੇ ਮੁਖੀ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ ਉੱਤੇ। ਔਰ ਇੱਥੋਂ ਪਤਾ ਲੱਗਦਾ ਕਿ ਬਾਕੀ ਵੀ ਦਲ ਪੰਥ ਬਿਲਕੁਲ ਨੇੜੇ ਪਹੁੰਚ ਚੁੱਕੇ ਹੈ। ਸੋ ਗੱਡੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਅੱਗੇ ਸਾਰੀ ਫੌਜ ਰਸਤਾ ਜ਼ਰੂਰ ਦੇ ਦਿਓ, ਤਾਂ ਕਿ ਦਰਸ਼ਨ ਦੀਦਾਰੇ ਕਰਕੇ ਸਾਰੇ ਸਾਈਡ ਸਾਈਡ ਤੇ ਹੋ ਕੇ ਘੋੜਿਆਂ ਵਾਸਤੇ ਤੇ ਮਹਾਂਪੁਰਖਾਂ ਦੀਆਂ ਜਿਹੜੀਆਂ ਗੱਡੀਆਂ ਆ ਰਹੀਆਂ ਉਹਨਾਂ ਵਾਸਤੇ ਆਪ ਸਾਰੀਆਂ ਸੰਗਤਾਂ ਨੇ ਜਗ੍ਹਾ ਜ਼ਰੂਰ ਦੇ ਦਿਓ। ਤੇ ਪਹਿਲਾਂ ਵੀ ਬੇਨਤੀ ਕੀਤੀ ਜਾ ਚੁੱਕੀ ਹੈ ਕਿ ਘੋੜਿਆਂ ਵਾਸਤੇ, ਕਿਉਂਕਿ ਦੋ ਦੋ ਘੋੜਿਆਂ ਤੇ, ਚਾਰ ਚਾਰ ਘੋੜਿਆਂ ਤੇ, ਛੇ ਛੇ ਘੋੜਿਆਂ ਤੇ ਫੌਜਾਂ ਨੇ ਆਪ ਜੀ ਨੂੰ ਜੰਗੀ ਕਰਤੱਵ ਦਿਖਾਲਣੇ ਆ। ਸੋ ਇਸ ਕਰਕੇ ਨਾਲ ਗੱਤਕੇ ਦੇ ਜੌਹਰ ਵੀ ਦਿਖਾਲਣੇ ਨੇ, ਅਖਾੜੇ ਲੱਗਣੇ ਆ। ਸੋ ਇਹ ਸਾਰਾ ਪ੍ਰੋਗਰਾਮ ਦਾ ਅੱਜ ਹੋਲੇ ਮਹੱਲੇ ਦਾ ਆਪ ਸਵੇਰੇ ਤੋਂ ਹਾਥੀ ਜਿਹੜੇ ਪਹੁੰਚ ਚੁੱਕੇ ਨੇ, ਜੈਕਾਰਾ ਵੱਡੀ ਆਵਾਜ਼ ਦੇ ਵਿੱਚ ਸਾਰਿਆਂ ਨੇ ਹਾਜ਼ਰੀ ਲਗਾਉਣੀ ਹੈ। ਅਨੰਦਪੁਰ ਸਾਹਿਬ ਦੀਆਂ ਵਾਦੀਆਂ ਦੇ ਵਿੱਚ ਪਤਾ ਲੱਗ ਜੇ ਖਾਲਸਾ ਪੰਥ ਪਹੁੰਚ ਚੁੱਕਿਆ ਹੈ। ਹੱਥ ਖੜੇ ਕਰਕੇ ਉੱਚੀ ਆਵਾਜ਼ ਦੇ ਵਿੱਚ ਜੈ ਜੈਕਾਰਾ ਫਤਿਹ। ਸ੍ਰੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਸ੍ਰੀ ਚੰਦ ਸਾਹਿਬ, ਸ੍ਰੀ ਚੰਦ ਸ਼ੀਲਾ, ਨੂਰ ਦਾ ਸ਼ੀਲਾ, ਸ੍ਰੀ ਮਾਨ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ, ਮੌਜੂਦਾ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ।
ਚੌਕੇ ਵਾਲੇ ਬਾਬਾ ਸੰਤਾਨ ਸਿੰਘ ਜੀ
ਆਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਦਾ ਯਾਰ, ਬਾਜਾਂ ਵਾਲਾ ਹੋਲਾ ਖੇਡਦਾ।
ਲੱਖ ਲੱਖ ਵਧਾਈਆਂ ਹੋਣ। ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਸੋ ਹੁਣ ਗੱਡੀ ਤੋਂ ਥੱਲੇ ਉਤਰ ਕੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਬੇਨਤੀ ਹੈ ਰਸਤਾ ਦੇ ਦਿਓ। ਔਰ ਸੰਗਤ ਨੂੰ ਬੇਨਤੀ ਹੈ ਕਿ ਅੱਗੇ ਚਲੋ, ਕਿਉਂਕਿ ਉਹਨਾਂ ਦੇ ਵਿੱਚ ਘੋੜਸਵਾਰ ਫੌਜ ਜਿਹੜੀ ਉਹ ਵੀ ਸਾਰੀ ਬਹੁਤ ਜ਼ਿਆਦਾ ਹੈ। ਸੋ ਨਿਸ਼ਾਨਚੀ ਸਿੰਘ ਵੀ ਉੱਪਰ ਆਉਣਗੇ। ਪਰ ਸੁਖਜੀਤ ਸਿੰਘ ਜੀ, ਨਿਸ਼ਾਨਚੀ ਸਿੰਘਾਂ ਨੂੰ ਜਗ੍ਹਾ ਦੇ ਦਿਓ ਪਿੱਛੇ। ਸੰਗਤ ਨੂੰ ਬੇਨਤੀ ਹੈ, ਨਿਸ਼ਾਨਚੀ ਸਿੰਘਾਂ ਨੇ ਪਿੱਛੇ ਖੜਨਾ। ਇਹਨਾਂ ਨੂੰ ਜਗ੍ਹਾ ਦੇਣ ਦੀ ਕਿਰਪਾਲਤਾ ਕਰੋ। ਨਿਸ਼ਾਨਚੀ ਸਿੰਘਾਂ ਨੂੰ ਸਤਿਕਾਰ ਦੇ ਨਾਲ ਨਿਸ਼ਾਨਚੀ ਸਿੰਘਾਂ ਨੂੰ ਖੜ੍ਹੇ ਕਰੋ। ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ। ਭਾਈ ਤੇ ਕਰੇ ਜਾਵੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਬਾਬਾ ਜੀ ਪਿੱਛੇ ਹੱਥ ਲੈ ਕੇ ਪਿੱਛੇ ਹੋ ਜਾਓ। ਸਾਰੇ ਮੁਖੀ ਮੁਖੀ ਅੱਗੇ ਆਓ, ਜਿਹੜੇ ਦੂਜੇ ਪਿੱਛੇ ਹੋ ਜਾਓ। ਸੰਗਤ ਨੇ ਦਰਸ਼ਨ ਕਰਨੇ ਆ ਤੇ ਸ਼ਾਂਤੀ ਸਿੰਘਾਂ ਨੂੰ ਸਤਿਕਾਰ ਨਾਲ ਖੜ੍ਹਨ ਦਿਓ। ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਦੇ ਵਿੱਚ ਪਹੁੰਚੀਆਂ ਨੇ ਤੇ ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰਿਆਂ ਨੂੰ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੇ ਹੀ ਤਰਨੇ ਦਲਾਂ ਵੱਲੋਂ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਲੇ ਮਹੱਲੇ ਦੀਆਂ। ਗੁਰੂ ਸਾਹਿਬ ਕਿਰਪਾ ਰੱਖਣ ਆਪਾਂ ਸਾਰਿਆਂ ਨੂੰ। ਜਿਵੇਂ ਤੁਸੀਂ ਹਰ ਸਾਲ ਹੀ ਬਹੁਤ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲੇ ਮਹੱਲੇ ਤੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੇ ਹੋ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ। ਹੁਣ ਆਪਾਂ
ਕਦੇ ਆਉਣ ਜਾਂਦੇ, ਕਦੇ ਐਂ ਨੂੰ ਆਉਂਦੇ ਆ।
ਉੱਥੇ ਨਹੀਂ ਆਣਾ, ਉੱਥੇ ਘੋੜੇ ਪਾਗਲ ਹੋ ਜਾਂਦੇ, ਕਈ ਸਿੱਧੇ ਹੀ ਹੋ ਜਾਂਦੇ ਆ।
ਰਾਜਾ ਸ਼ੇਰ ਦਾ ਕੰਮ ਖਤਰੇ।
ਓਏ ਓਏ।
ਬੜੀ ਤੇਜ਼ ਜਾਂਦੇ।
ਉਹਨਾਂ ਜਿੱਥੋਂ ਬਰਾਹ ਨਿਕਲਦਾ ਉੱਥੇ ਆ ਜਾ।
ਭਾਈ ਬੰਤਾ ਸਿੰਘ ਪਰਮਾਦਰ ਬਾਬਾ ਬਕਾਲਾ ਸਾਹਿਬ ਚਾਰ ਘੋੜੇ ਸਵਾਰ।
ਬਾਬਾ ਰਘਬੀਰ ਸਿੰਘ ਜੀ ਤੇ ਨਾਲ ਹੀ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਬਲਦੇਵ ਸਿੰਘ ਵੱਡਾ, ਬਾਬਾ ਜਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ। ਸੰਗਤ ਸਿੰਘ ਜੀ, ਕੀ ਗੱਲ ਕਿੱਲੇ ਮੁੱਕ ਗਏ ਆ? ਹੱਥ ਜੀ ਫੜਾ ਦਿਆ ਕਰ, ਹੱਥ ਜੀ ਹੱਲਾ ਕਰ। ਤੇ ਆ ਜਾ ਰਿਹਾ ਸਿੰਘ, ਵੇਖੋ ਕਿਵੇਂ ਖੜ ਜਾ, ਖੜ ਜਾ, ਹੱਲਾ ਕਰ। ਤੇ ਉਹ ਐਂਬੂਲੈਂਸ ਵਾਲੇ ਨੂੰ ਬੇਨਤੀ ਆ, ਪਾਸੇ ਕਰ ਲੈ। ਸਾਰੀਆਂ ਹੀ ਗੁਰਸਿੱਖ ਸੰਗਤਾਂ। ਚਲੋ ਬਾਬਾ ਜੀ, ਖੜ ਜਾਓ, ਖੜ ਜਾਓ ਹੱਲੇ ਨਾਲ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।
ਹੋਰ ਆਊ ਕੋਈ ਨਾ ਕੋਈ ਥੱਲੇ, ਪਾਸੇ ਹੋ ਜਾਓ। ਚਲੋ ਵੀ ਚਲੋ, ਹੱਲਾ ਸਿੰਘ ਪਾਸੇ ਬੰਦੇ ਤੇਰੇ ਹਵਾ ਦੇ ਨਾਲ ਗੱਲਾਂ ਕਰਦਾ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।
ਹਵਾ ਦੇ ਨਾਲ ਗੱਲਾਂ ਕਰਦਾ। ਸਿੰਘ ਕਾਠੀਆਂ ਤੇ ਹੀ ਸੌਂਦੇ ਸੀ। ਜਦੋਂ ਲੰਮੇ ਪੈਂਦੇ ਨੇ ਆ ਸਿੰਘ ਦੇਖੋ ਜਿਹੜੇ ਘੋੜੇ ਆਪ ਜੀ ਨੂੰ ਮਹੱਲੇ ਦੇ ਵਿੱਚ ਖੁਸ਼ੀਆਂ ਦੇ ਨਾਲ ਉਹ ਵੀ ਜੰਗ ਕਰਕੇ ਵਿਖਾ ਰਹੇ ਨੇ ਘੋੜੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸੋ ਬੇਨਤੀ ਹੈ ਸੰਗਤ ਜੀ, ਡਾਕਟਰ ਹਰਮਨਜੀਤ ਕੌਰ ਬੱਚੀ ਜਪਤੇਜ ਕੌਰ ਗੁੰਮ ਹੋ ਗਏ ਨੇ। ਜੇ ਕਿਸੇ ਨੂੰ ਬੱਚੀ ਉਹ ਮਿਲ ਜੇ ਤੇ ਸਟੇਜ ਤੇ ਪਹੁੰਚਣ।
ਆ ਕੇ ਵੇਖਦੇ ਆ, ਇਹ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਬਾਬੇ ਦੇ ਬਾਬਾ ਜੀ ਨੇ ਕਿੰਨੀ ਵੱਡੀ ਦੇਣ ਦਿੱਤੀ। ਆਪਾਂ ਨੂੰ ਆਪਾਂ ਜਿਹੜੇ ਆ ਆਪਾਂ ਦੇ ਪ੍ਰਬੰਧ ਵਧੀਆ ਕਰਨੇ ਚਾਹੀਦੇ ਨੇ। ਗੁਰਸਿੱਖ ਸੰਗਤਾਂ ਜਿਹੜੀਆਂ ਢੰਗ ਦੇ ਨਾਲ ਆ ਕੇ ਆਪਾਂ ਦਰਸ਼ਨ ਦਿਦਾਰੇ ਕਰੀਏ।
ਲੋ ਜੀ, ਘੋੜ ਦੌੜ ਦੀ ਹੋ ਗਈ ਸਮਾਪਤੀ।
ਸੋ ਸਾਰਿਆਂ ਨੂੰ ਚਾਹੀਦਾ ਹੈ ਪ੍ਰਬੰਧ ਹਮੇਸ਼ਾ ਬਹੁਤ ਵਧੀਆ ਢੰਗ ਦੇ ਨਾਲ, ਜੇ ਪ੍ਰਸ਼ਾਸਨ ਵਧੀਆ ਨਹੀਂ ਕਰ ਸਕਦਾ, ਇੱਕ ਦਿਨ ਸਾਨੂੰ ਦੇ ਦਿਆ ਕਰਨ। ਮੈਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਿਹਾ ਸੀ ਕਿ ਤੁਹਾਡੇ ਤੋਂ ਜਥੇਦਾਰੀ ਨਹੀਂ ਹੁੰਦੀ ਤੇ ਬੁੱਢਾ ਦਲ ਦੇ ਜਥੇਦਾਰ ਆਪੇ ਹੀ ਸਾਰੇ 10 ਮਿੰਟ ਨੂੰ ਕਾਰਜ ਫਤਿਹ ਕਰ ਲੈਣਗੇ।
ਸਾਰੇ ਵਾਪਸੀ ਚੱਲੇ ਨੇ।
ਇੱਕ ਦਿਨ ਜਿੱਦਣ ਮਹੱਲਾ ਹੁੰਦਾ, ਜੇ ਪ੍ਰਸ਼ਾਸਨ ਤੋਂ ਨਹੀਂ ਸਹੀ ਆਉਂਦਾ, ਇਹ ਨਿਹੰਗ ਸਿੰਘਾਂ ਨੂੰ ਇੱਕ ਦਿਨ ਮਹੱਲੇ ਵਾਲੇ ਦੇ
ਇੰਦਰ ਦੇਵਤਾ ਨੇ ਵੀ ਪੂਰਾ ਕਮਾਲ ਕਰਤਾ। ਮੀਂਹ ਵਰਸਾ ਕੇ।
ਗੁਰੂ ਦੀਆਂ ਲਾਡਲੀਆਂ ਫੌਜਾਂ ਬਹੁਤ ਹੀ ਡਿਸਿਪਲਨ ਨੇ, ਇਹਨਾਂ ਨੂੰ ਸਾਰੇ ਪ੍ਰਬੰਧ ਕਰਨੇ ਆਉਂਦੇ ਨੇ। ਅੱਜ ਵੀ ਬਾਬਾ ਜੀ ਸਾਡੇ ਉਹ ਜਿਹੜੇ ਬਾਬਾ ਬਕਾਲਾ ਸਾਹਿਬ ਦੇ ਪੁਰਾਣੇ ਸਿੰਘ, ਬਾਬਾ ਮਹਿੰਦ ਸਿੰਘ ਜੀ, ਹੋਰ ਸਾਰੇ ਅੱਗੇ ਅੱਗੇ ਆਪ ਜਿਹੜੇ ਆ ਉਹ ਕਰਦੇ ਰਹੇ।
ਚਲੋ ਆਪਾਂ ਵੀ ਹੁਣ ਚੱਲੀਏ ਬਾਹਰ ਨੂੰ।
ਪਰ ਜਿੱਥੇ ਟਰੈਕਟਰ ਵਿੱਚ ਵਾੜੇ ਹੋਏ ਸੀ, ਉਹਨਾਂ ਨੂੰ ਵੀ ਨੌਜਵਾਨਾਂ ਨੂੰ ਬੇਨਤੀ ਹੈ, ਜਿੱਧਰ ਘੋੜਸਵਾਰ ਫੌਜਾਂ ਨੇ ਜਾਣਾ, ਉੱਧਰ ਤੁਸੀਂ ਅੱਗੇ ਜਿਹੜੇ ਟਰੈਕਟਰ, ਟਰਾਲੀਆਂ।